ਜ਼ਿਲ੍ਹਾ ਬਾਰ ਅੇਸੋਸੇਇਸ਼ਨ ਫਤਿਹਗੜ੍ਹ ਸਾਹਿਬ ਦੀ ਚੋਣ 28 ਫਰਵਰੀ ਨੂੰ ਹੋਣ ਜਾ ਰਹੀ ਹੈ। ਰਿਟਰਨਿੰਗ ਅਫਸਰ ਐਡਵੋਕੇਟ ਨਿਰਮਲ ਕੁਮਾਰ ਪੁਰੀ ਨੇ ਇਸ ਮੌਕੇ ਦੱਸਿਆ ਕਿ ਇਸ ਵਾਰ ਪ੍ਰਧਾਨਗੀ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਰੇ ਦੋ ਸਾਬਕਾ ਪ੍ਰਧਾਨਾਂ ਐਡਵੋਕੇਟ ਗਗਨਦੀਪ ਸਿੰਘ ਵਿਰਕ ਅਤੇ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਦੇ ਵਿਚਕਾਰ ਫਸਵਾਂ ਮੁਕਾਬਲਾ ਹੋਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਗਗਨ ਸਿੰਘ ਵਿਰਕ ਪਹਿਲਾਂ ਦੋ ਵਾਰ ਪ੍ਰਧਾਨ ਰਹਿ ਚੁੱਕੇ ਹਨ, ਜਦਕਿ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਪਹਿਲਾਂ ਇੱਕ ਵਾਰ ਪ੍ਰਧਾਨ ਦੇ ਤੌਰ ਤੇ ਆਪਣੀ ਸੇਵਾ ਨਿਭਾ ਚੁੱਕੇ ਹਨ।
ਜ਼ਿਲ੍ਹਾ ਬਾਰ ਅੇਸੋਸੇਇਸ਼ਨ ਫਤਿਹਗੜ੍ਹ ਸਾਹਿਬ ਦੀ ਕੱਲ੍ਹ ਦੀ ਇਲੈਕਸ਼ਨ ਰੱਖੀ ਗਈ ਹੈ, ਜਿਹੜੀ ਕਿ 28/2/2025 ਨੂੰ ਸਵੇਰੇ 9 ਵਜੇ ਸ਼ੁਰੂ ਹੋ ਕੇ 4 ਵਜੇ ਤੱਕ ਵੋਟਾਂ ਪੈਣਗੀਆਂ। ਕੁੱਲ ਵੋਟਾਂ ਦੀ ਗਿਣਤੀ 625 ਹੈ, ਜਿਸ ਵਿੱਚ ਤਕਰੀਬਨ 80 ਲੇਡੀਜ਼ ਐਡਵੋਕੇਟ ਨੇ। ਪ੍ਰਧਾਨਗੀ ਦੇ ਲਈ ਗਗਨਦੀਪ ਸਿੰਘ ਵਿਰਕ ਤੇ ਵਰਿੰਦਰ ਸਿੰਘ ਢਿੱਲੋਂ ਦੋ ਉਮੀਦਵਾਰ ਖੜ੍ਹੇ ਨੇ ਤੇ ਵਾਈਸ ਪ੍ਰੈਜ਼ੀਡੈਂਟ ਲਈ ਅਜੀਤਪਾਲ ਸਿੰਘ ਤੇ ਅਰਨਵੀਰ ਸਿੰਘ ਸੀਰਾ ਤੇ ਸੈਕਟਰੀ ਦੀ ਪੋਸਟ ਲਈ ਹਰਜੀਤ ਸਿੰਘ ਭਲਮਾਜਰਾ ਤੇ ਭਰਪੂਰ ਸਿੰਘ ਧਾਲੀਵਾਲ, ਜੁਆਇੰਟ ਸੈਕਟਰੀ ਲਈ ਅਮਨਦੀਪ ਸਿੰਘ ਚੀਮਾ ਤੇ ਗੌਰਵ ਰੁੱਬੜ ਤੇ ਕੈਸ਼ੀਅਰ ਲਈ ਗੁਰਸੇਵਕ ਸਿੰਘ ਤੇ ਸੁਖਜੀਤ ਸਿੰਘ, ਲਾਇਬ੍ਰੇਰੀ ਇੰਚਾਰਜ ਲਈ ਰਵੀ ਤਾਮਨਾ ਤੇ ਲਵਪ੍ਰੀਤ ਸਿੰਘ। ਐਗਜ਼ੈਕਟਿਵ ਮੈਂਬਰ 15 ਪੋਸਟਾਂ ਤੇ ਖੜ੍ਹੇ ਨੇ, ਜਿਨ੍ਹਾਂ ਦਾ ਵਿਦਆਊਟ ਜਿਹੜੀ ਹੈਗੀ ਅਸੀਂ ਕੋਸ਼ਿਸ਼ ਕਰਾਂਗੇ ਕਿ VOTING ਤੋਂ ਬਿਨਾਂ ਇਹਨਾਂ ਦਾ ਫੈਸਲਾ ਕੀਤਾ ਜਾਵੇ, ਚਾਹੇ ਡਰਾ ਆਫ ਲੋਟਸ ਨਾਲ ਹੋ ਜਾਵੇ ਤੇ ਜਾਂ ਇਲੈਕਸ਼ਨ ਨਾ ਕਰਾਈ ਜਾਵੇ, ਕਿਉਂਕਿ 15 ਖੜ੍ਹੇ, 10 ਪੋਸਟਾਂ ਹੈਗੀਆਂ ਸਾਡੇ ਕੋਲ ਇਹਦੀ ਐਗਜ਼ੈਕਟਿਵ ਮੈਂਬਰ ਦੀਆਂ। ਬਾਕੀ ਇਲੈਕਸ਼ਨ ਦੀ ਜਿਹੜੀ ਹੈਗੀ ਹੈ, ਇਹ ਲਾਇਬ੍ਰੇਰੀ ਦੇ ਵਿੱਚ ਸਵੇਰੇ 9 ਵਜੇ ਸ਼ੁਰੂ ਹੋ ਕੇ ਸ਼ਾਮ ਨੂੰ 4 ਵਜੇ ਤੱਕ ਚੱਲੇਗੀ ਤੇ ਨਾਲ ਦੀ ਨਾਲ ਕਾਊਂਟਿੰਗ ਸ਼ੁਰੂ ਹੋਵੇਗੀ। 28/2/2025 ਨੂੰ ਹੀ ਰਿਜ਼ਲਟ ਜਿਹੜਾ ਹੈ ਡਿਕਲੇਅਰ ਕੀਤਾ ਜਾਏਗਾ। ਇਲੈਕਸ਼ਨ ਦੀ ਤਕਰੀਬਨ ਜਿਹੜੀ ਹੈਗੀ ਹੈ ਪੂਰੀ ਮੁਕੰਮਲ ਤਿਆਰੀ ਹੋ ਚੁੱਕੀ ਹੈ, ਤਾਂ ਕਿ ਸ਼ਾਂਤੀਪੂਰਵਕ ਜਿਹੜੀ ਹੈ ਇਲੈਕਸ਼ਨ ਹੋ ਸਕੇ। ਮੇਰਾ ਸਾਰੇ ਉਮੀਦਵਾਰਾਂ ਨੂੰ ਵੀ ਇਹੀ ਬੇਨਤੀ ਹੈ ਕਿ ਸ਼ਾਂਤੀਪੂਰਵਕ ਜਿਹੜੀ ਹੈ ਇਲੈਕਸ਼ਨ ਕਰਾਉਣ ਵਿੱਚ ਸਾਡੀ ਮਦਦ ਕੀਤੀ ਜਾਵੇ। ਬਹੁਤ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਦਾ ਇਸ ਗੱਲ ਦਾ।
Aone punjabi TV ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ। ਜ਼ਿਲ੍ਹਾ ਬਾਰ ਅੇਸੋਸੇਇਸ਼ਨ ਫਤਿਹਗੜ੍ਹ ਸਾਹਿਬ ਦੀ ਚੋਣ 28 ਫਰਵਰੀ ਨੂੰ ਹੋਣ ਜਾ ਰਹੀ ਹੈ। ਰਿਟਰਨਿੰਗ ਅਫਸਰ ਐਡਵੋਕੇਟ ਨਿਰਮਲ ਕੁਮਾਰ ਪੁਰੀ ਨੇ ਇਸ ਮੌਕੇ ਦੱਸਿਆ ਕਿ ਇਸ ਵਾਰ ਪ੍ਰਧਾਨਗੀ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਰੇ ਦੋ ਸਾਬਕਾ ਪ੍ਰਧਾਨਾਂ ਐਡਵੋਕੇਟ ਗਗਨਦੀਪ ਸਿੰਘ ਵਿਰਕ ਅਤੇ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਦੇ ਵਿਚਕਾਰ ਫਸਵਾਂ ਮੁਕਾਬਲਾ ਹੋਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਗਗਨ ਸਿੰਘ ਵਿਰਕ ਪਹਿਲਾਂ ਦੋ ਵਾਰ ਪ੍ਰਧਾਨ ਰਹਿ ਚੁੱਕੇ ਹਨ, ਜਦਕਿ ਐਡਵੋਕੇਟ ਵਰਿੰਦਰ ਸਿੰਘ ਢਿੱਲੋਂ ਪਹਿਲਾਂ ਇੱਕ ਵਾਰ ਪ੍ਰਧਾਨ ਦੇ ਤੌਰ ਤੇ ਆਪਣੀ ਸੇਵਾ ਨਿਭਾ ਚੁੱਕੇ ਹਨ।
ਜ਼ਿਲ੍ਹਾ ਬਾਰ ਅੇਸੋਸੇਇਸ਼ਨ ਫਤਿਹਗੜ੍ਹ ਸਾਹਿਬ ਦੀ ਕੱਲ੍ਹ ਦੀ ਇਲੈਕਸ਼ਨ ਰੱਖੀ ਗਈ ਹੈ, ਜਿਹੜੀ ਕਿ 28/2/2025 ਨੂੰ ਸਵੇਰੇ 9 ਵਜੇ ਸ਼ੁਰੂ ਹੋ ਕੇ 4 ਵਜੇ ਤੱਕ ਵੋਟਾਂ ਪੈਣਗੀਆਂ। ਕੁੱਲ ਵੋਟਾਂ ਦੀ ਗਿਣਤੀ 625 ਹੈ, ਜਿਸ ਵਿੱਚ ਤਕਰੀਬਨ 80 ਲੇਡੀਜ਼ ਐਡਵੋਕੇਟ ਨੇ। ਪ੍ਰਧਾਨਗੀ ਦੇ ਲਈ ਗਗਨਦੀਪ ਸਿੰਘ ਵਿਰਕ ਤੇ ਵਰਿੰਦਰ ਸਿੰਘ ਢਿੱਲੋਂ ਦੋ ਉਮੀਦਵਾਰ ਖੜ੍ਹੇ ਨੇ ਤੇ ਵਾਈਸ ਪ੍ਰੈਜ਼ੀਡੈਂਟ ਲਈ ਅਜੀਤਪਾਲ ਸਿੰਘ ਤੇ ਅਰਨਵੀਰ ਸਿੰਘ ਸੀਰਾ ਤੇ ਸੈਕਟਰੀ ਦੀ ਪੋਸਟ ਲਈ ਹਰਜੀਤ ਸਿੰਘ ਭਲਮਾਜਰਾ ਤੇ ਭਰਪੂਰ ਸਿੰਘ ਧਾਲੀਵਾਲ। ਜੁਆਇੰਟ ਸੈਕਟਰੀ ਲਈ ਅਮਰਦੀਪ ਸਿੰਘ ਚੀਮਾ ਤੇ ਗੌਰਵ ਰੁੱਬੜ ਤੇ ਕੈਸ਼ੀਅਰ ਲਈ ਗੁਰਸੇਵਕ ਸਿੰਘ ਤੇ ਸੁਖਜੀਤ ਸਿੰਘ। ਲਾਇਬ੍ਰੇਰੀ ਇੰਚਾਰਜ ਲਈ ਰਵੀ ਤਾਮਨਾ ਤੇ ਲਵਪ੍ਰੀਤ ਸਿੰਘ। ਐਗਜ਼ੈਕਟਿਵ ਮੈਂਬਰ 15 ਪੋਸਟਾਂ ਤੇ ਖੜ੍ਹੇ ਨੇ, ਜਿਨ੍ਹਾਂ ਦਾ ਵਿਦਆਊਟ ਜਿਹੜੀ ਹੈਗੀ ਅਸੀਂ ਕੋਸ਼ਿਸ਼ ਕਰਾਂਗੇ ਕਿ VOTING ਤੋਂ ਬਿਨਾਂ ਇਹਨਾਂ ਦਾ ਫੈਸਲਾ ਕੀਤਾ ਜਾਵੇ, ਚਾਹੇ ਡਰਾ ਆਫ ਲੋਟਸ ਨਾਲ ਹੋ ਜਾਵੇ ਤੇ ਜਾਂ ਇਲੈਕਸ਼ਨ ਨਾ ਕਰਾਈ ਜਾਵੇ, ਕਿਉਂਕਿ 15 ਖੜ੍ਹੇ, 10 ਪੋਸਟਾਂ ਹੈਗੀਆਂ ਸਾਡੇ ਕੋਲ ਐਜ਼ ਐਗਜ਼ੈਕਟਿਵ ਮੈਂਬਰ ਦੀਆਂ। ਬਾਕੀ ਇਲੈਕਸ਼ਨ ਦੀ ਜਿਹੜੀ ਹੈਗੀ ਹੈ, ਇਹ ਲਾਇਬ੍ਰੇਰੀ ਦੇ ਵਿੱਚ ਸਵੇਰੇ 9 ਵਜੇ ਸ਼ੁਰੂ ਹੋ ਕੇ ਸ਼ਾਮ ਨੂੰ 4 ਵਜੇ ਤੱਕ ਚੱਲੇਗੀ ਤੇ ਨਾਲ ਦੀ ਨਾਲ ਕਾਊਂਟਿੰਗ ਸ਼ੁਰੂ ਹੋਵੇਗੀ। 28/2/2025 ਨੂੰ ਹੀ ਰਿਜ਼ਲਟ ਜਿਹੜਾ ਹੈ ਡਿਕਲੇਅਰ ਕੀਤਾ ਜਾਏਗਾ। ਇਲੈਕਸ਼ਨ ਦੀ ਤਕਰੀਬਨ ਜਿਹੜੀ ਹੈਗੀ ਹੈ ਪੂਰੀ ਮੁਕੰਮਲ ਤਿਆਰੀ ਹੋ ਚੁੱਕੀ ਹੈ ਤਾਂ ਕਿ ਸ਼ਾਂਤੀਪੂਰਵਕ ਜਿਹੜੀ ਹੈ ਇਲੈਕਸ਼ਨ ਹੋ ਸਕੇ। ਮੇਰਾ ਸਾਰੇ ਉਮੀਦਵਾਰਾਂ ਨੂੰ ਵੀ ਇਹੀ ਬੇਨਤੀ ਹੈ ਕਿ ਸ਼ਾਂਤੀਪੂਰਵਕ ਜਿਹੜੀ ਹੈ ਇਲੈਕਸ਼ਨ ਕਰਾਉਣ ਵਿੱਚ ਸਾਡੀ ਮਦਦ ਕੀਤੀ ਜਾਵੇ। ਬਹੁਤ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਦਾ ਇਸ ਗੱਲ ਦਾ।
Aone Punjabi TV ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।